ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸੇ ਵੀਰ ਭੈਣ ਦੇ ਅੰਗੂਠੇ ਤੇ ਸੱਟ ਵਗੈਰਾ ਲੱਗੀ ਹੋਵੇ, ਨਹੁੰ ਦੇ ਵਿੱਚ, ਨਹੁੰ ਦੇ ਉੱਤੇ ਸੱਟ ਲੱਗੀ ਹੋਵੇ, ਤਾਂ ਇੱਕ ਬਰੀਕ ਸੂਈ ਕਰਕੇ ਨਾ, ਮਤਲਬ ਕਿਸੇ ਮਿਸਤਰੀ ਭਾਈ ਤੋਂ ਆਪਣੇ ਅੰਗੂਠੇ ਦੇ ਨਹੁੰ ਦੇ ਵਿੱਚ ਮਾਰੋ ਜੀ ਇੱਦਾਂ ਕਰਕੇ। ਤੁਸੀਂ ਦੇਖੋਗੇ ਹੌਲੀ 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 ਦੇਖੋ ਬੂੰਦ ਖੂਨ ਦੀ ਨਿਕਲ ਰਹੀ ਹੈ ਜੀ। ਆਹ ਦੇਖੋ ਜੀ, ਜਿਹੜੀ ਤੁਹਾਡੀ ਉਂਗਲੀ ਦੇ ਟੱਸ ਟੱਸ ਹੁੰਦੀ ਹੈ ਨਾ, ਉਹ ਤਕਰੀਬਨ ਮੌਕੇ ਤੇ ਜਦੇ ਹਟ ਜੂਗੀ ਜੀ। ਆਹ ਦੇਖੋ ਜੀ, ਆਹ ਬਲੱਡ ਨਿਕਲ ਰਿਹਾ ਜੀ। ਇਹ ਇਹ ਤੁਸੀਂ ਸਾਈਕਲ ਦਾ ਜਿਹੜਾ ਚੱਕਾ ਹੁੰਦਾ, ਉਹਦੇ ਵਿੱਚ ਨਾ ਜਿਹੜੀਆਂ ਰਾੜਾਂ ਹੁੰਦੀਆਂ ਨੇ, ਉਹ ਤਿੱਖੀ ਕਰਵਾ ਲਿਓ। ਉਹ ਤਿੱਖੀ ਕਰਵਾ ਕੇ ਤੁਸੀਂ ਹੱਥ ਦੇ ਵਿੱਚ ਆਪਣੇ ਡਰਿਲਿੰਗ ਕਰਨੀ ਹੈ ਇੱਦਾਂ। ਜਿਉਂ ਜਿਉਂ ਤੁਸੀਂ ਡਰਿਲਿੰਗ ਕਰਦੇ ਜਾਓਗੇ, ਬਲੱਡ ਇਹਦੇ ਵਿੱਚੋਂ ਨਿਕਲ ਹੀ ਜਾਣਾ ਜੀ। ਹੁਣ ਤਕਰੀਬਨ ਮੈਂ ਦੋ ਤਿੰਨ ਵਾਰੀ ਕਰ ਚੁੱਕਿਆ ਜੀ ਇਹ। ਡਰਿਲਿੰਗ ਕਰਨ ਦੇ ਨਾਲ ਜਿਹੜਾ ਬਲੱਡ ਜੰਮਿਆ ਹੁੰਦਾ ਵਿੱਚ, ਉਹ ਸਾਰਾ ਨਿਕਲ ਆਉਂਦਾ। ਜਿਹੜੀ ਤੁਹਾਡੇ ਉਂਗਲੀ ਤੇ ਟੱਸ ਟੱਸ ਹੁੰਦੀ ਹੈ ਨਾ, ਉਹ ਤਕਰੀਬਨ ਜਦੇ ਸੋਲਵ ਹੋ ਜਾਂਦੀ ਹੈ ਜੀ। ਆਹ ਦੇਖੋ, ਮੈਂ ਤਕਰੀਬਨ ਤਿੰਨ ਗਲੀਆਂ ਕਰ ਚੁੱਕਿਆ ਜੀ ਨਹੁੰ ਦੇ ਵਿੱਚ ਆਪਣੇ। ਬਲੱਡ ਤਕਰੀਬਨ ਨਿਕਲ ਚੁੱਕਿਆ ਜੀ ਇਹਦਾ। ਹੁਣ ਬਹੁਤ ਰਿਲੈਕਸ ਫੀਲ ਹੋ ਰਿਹਾ ਜੀ। ਤੁਸੀਂ ਵੀ ਪਰਤਾ ਕੇ ਦੇਖਿਓ ਜੀ, ਵਰਤ ਕੇ ਦੇਖਿਓ। ਜੇ ਭਾਈ ਚਾਈ ਬਾਈ ਚਾਂਸ ਕਿਸੇ ਦੇ ਸੱਟ ਲੱਗੀ, ਅੰਗੂਠੇ ਦੇ ਉੱਤੇ ਥੋੜ੍ਹੀ ਵੱਜੇ ਜਾਂ ਕਿਸੇ ਵੀ ਤਰ੍ਹਾਂ ਦਾ ਖੂਨ ਇਕੱਠਾ ਹੋ ਗਿਆ ਹੋਵੇ, ਤਾਂ ਤੁਸੀਂ ਜ਼ਰੂਰ ਕਰਕੇ ਦੇਖਿਓ ਜੀ।